ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਜਿਹੜੇ ਸਤੰਬਰ ਮਹੀਨੇ ਦੇ ਕਿਸਾਨ ਮੇਲੇ ਨੇ, PAU university Ludhiana ਦੇ ਜਿਹੜੇ ਕਿਸਾਨ ਮੇਲੇ ਹਰੇਕ ਸਾਲ ਹੁੰਦੇ ਹੁੰਦੇ ਨੇ। ਸਾਲ ਦੇ ਵਿੱਚ ਦੋ ਵਾਰ ਕਿਸਾਨ ਮੇਲੇ ਹੁੰਦੇ ਨੇ, ਇੱਕ ਮਾਰਚ ਮਹੀਨੇ ਦੇ ਵਿੱਚ, ਇੱਕ ਸਤੰਬਰ ਮਹੀਨੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਤਰੀਕਾਂ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਤਰੀਕਾਂ ਨੂੰ ਜਿਹੜੇ ਕਿਸਾਨ ਮੇਲੇ ਹੋਣ ਜਾ ਰਹੇ ਨੇ ਸਤੰਬਰ 2025 ਦੇ ਕਿਸਾਨ ਮੇਲੇ। ਤੇ ਕੁਛ ਕੁ ਕਿਸਾਨ ਮੇਲੇ ਦੀਆਂ ਤਰੀਕਾਂ ਜਿਹੜੀਆਂ ਉਹ ਬਦਲੀਆਂ ਵੀ ਨੇ। ਇੱਕ ਲਿਸਟ ਕਿਸਾਨ ਮੇਲਿਆਂ ਦੀ ਪਹਿਲਾਂ ਆਈ ਸੀਗੀ PAU ਦੀ ਵੈਬਸਾਈਟ ਤੇ। ਜਿਵੇਂ ਹੁਣ ਪੰਜਾਬ ਦੇ ਮੌਜੂਦਾ ਹਾਲਾਤ ਨੇ, ਹੜ੍ਹਾਂ ਕਰਕੇ ਜਿਹੜੇ ਏਰੀਏ ਪ੍ਰਭਾਵਿਤ ਹੋਏ ਨੇ, ਉਹ ਕੁਛ ਕੁ ਤਰੀਕਾਂ ਜਿਹੜੀਆਂ ਉਹ ਚੇਂਜ ਹੋਈਆਂ ਨੇ। ਸੋ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਬਾਕੀ ਅੱਗੇ ਵੀ ਆਪਾਂ ਨੂੰ ਕਮੈਂਟ ਵੀ ਬਹੁਤ ਆਉਂਦੇ ਹੁੰਦੇ ਨੇ ਤੇ ਮੈਸੇਜ ਵੀ ਬਹੁਤ ਆਉਂਦੇ ਹੁੰਦੇ ਨੇ ਕਿ ਮੇਲਿਆਂ ਬਾਰੇ ਤੁਸੀਂ ਪਹਿਲਾਂ ਦੱਸਿਆ ਕਰੋ। ਤਾਂ ਉਸ ਕਰਕੇ ਮੈਂ ਕਿਹਾ ਇੱਕ ਆਪਾਂ ਵੀਡੀਓ ਅਲੱਗ ਤੋਂ ਬਣਾ ਕੇ ਪਾ ਦਿੰਦੇ ਹਾਂ ਵੀ ਕਿਹੜੀਆਂ-ਕਿਹੜੀਆਂ ਤਰੀਕਾਂ ਨੂੰ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਜਿਹੜੇ ਕਿਸਾਨ ਮੇਲੇ ਉਹ ਹੋ ਰਹੇ ਨੇ। ਸੋ ਸਾਰੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਜਿਹੜੀ ਦਿੰਨੇ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹ ਸਾਰੇ ਕਿਸਾਨ ਮੇਲੇ ਜਿਹੜੇ ਉਹ ਹੁੰਦੇ ਨੇ। ਤੇ ਜਿਹੜਾ ਉਹ ਪਹਿਲਾ ਕਿਸਾਨ ਮੇਲਾ ਹੈ ਜੀ, ਉਹ ਹੋਣ ਜਾ ਰਿਹਾ 18 ਸਤੰਬਰ ਨੂੰ ਫਰੀਦਕੋਟ ਦੇ ਵਿੱਚ। ਫਰੀਦਕੋਟ ਦੇ ਵਿੱਚ ਜਿਹੜਾ KVK ਹੈ, ਜਿਵੇਂ PAU university ਦਾ ਜਿਹੜਾ ਮੇਨ ਕੈਂਪਸ ਆ ਉਹ ਲੁਧਿਆਣੇ ਆ, ਉਸੇ ਤਰ੍ਹਾਂ ਇਹਨਾਂ ਦੇ ਜਿਹੜੇ ਅੱਗੇ ਕੈਂਪਸ ਨੇ, KVK ਬਣੇ ਹੋਏ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ। 18 ਸਤੰਬਰ ਨੂੰ ਜਿਹੜਾ ਇਹ ਮੇਲਾ ਹੋਣ ਜਾ ਰਿਹਾ ਜੀ ਫਰੀਦਕੋਟ ਦੇ ਵਿੱਚ, ਤੇ ਪਹਿਲਾ ਮੇਲਾ ਇਹ। ਇੱਥੇ ਵੀ ਸਾਰੀਆਂ ਸਟਾਲਾਂ ਲੱਗਦੀਆਂ ਨੇ, ਜਿਵੇਂ ਮੇਨ ਕੈਂਪਸ ਆ ਯੂਨੀਵਰਸਿਟੀ ਦਾ, ਉੱਥੇ ਜਿਹੜੀਆਂ ਕੰਪਨੀਆਂ ਆਉਂਦੀਆਂ ਨੇ, ਉਸੇ ਤਰ੍ਹਾਂ ਇੱਥੇ ਵੀ ਵੱਖ-ਵੱਖ ਕੰਪਨੀਆਂ ਆਉਂਦੀਆਂ ਨੇ ਖੇਤੀਬਾੜੀ ਨਾਲ ਸੰਬੰਧਿਤ, ਅਤੇ ਯੂਨੀਵਰਸਿਟੀ ਵੱਲੋਂ ਸਟਾਲਸ ਹੁੰਦੀਆਂ ਨੇ, ਕਿਸਾਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਯੂਨੀਵਰਸਿਟੀ ਦੇ ਜਿਹੜੇ ਬੀਜ ਹੁੰਦੇ ਨੇ ਫਸਲਾਂ ਦੇ, ਉਹ ਸਾਰੇ ਵੰਡੇ ਜਾਂਦੇ ਨੇ। ਤੇ ਇਸ ਤੋਂ ਬਾਅਦ ਚੋਂ ਦੂਜੇ ਨੰਬਰ ਤੇ ਜਿਹੜਾ ਕਿਸਾਨ ਮੇਲਾ ਹੋਣ ਜਾ ਰਿਹਾ ਜੀ, ਉਹ ਹੋਣ ਜਾ ਰਿਹਾ ਬੱਲੋਵਾਲ ਸੌਂਖੜੀ ਦੇ ਵਿੱਚ। ਬੱਲੋਵਾਲ ਸੌਂਖੜੀ, ਸ਼ਹੀਦ ਭਗਤ ਸਿੰਘ ਨਗਰ, ਯਾਨੀ ਕਿ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਇਹਨਾਂ ਦਾ KVK ਹੈ ਬੱਲੋਵਾਲ ਸੌਂਖੜੀ, 20 ਸਤੰਬਰ 2025 ਨੂੰ ਜਿਹੜਾ ਉੱਥੇ ਕਿਸਾਨ ਮੇਲਾ ਹੋਊਗਾ। ਤੇ ਇਸ ਤੋਂ ਅੱਗੇ ਆਪਾਂ ਤੀਸਰਾ ਕਿਸਾਨ ਮੇਲਾ ਜਿਹੜਾ ਉਹ ਹੋਣ ਜਾ ਰਿਹਾ ਜੀ, ਉਹ ਹੋਣਾ ਮੇਨ ਜਿਹੜਾ ਕੈਂਪਸ ਹੈ PAU ਦਾ, ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਮੇਨ ਕੈਂਪਸ ਹੈ, ਉੱਥੇ ਜਿਹੜਾ ਕਿਸਾਨ ਮੇਲਾ ਉਹ ਹੋਊਗਾ 26 ਤੇ 27 ਸਤੰਬਰ 2025 ਨੂੰ ਲੁਧਿਆਣੇ ਜਿਹੜਾ ਕਿਸਾਨ ਮੇਲਾ ਹੋਊਗਾ। 2 ਦਿਨ ਦਾ ਇਹ ਕਿਸਾਨ ਮੇਲਾ ਹੁੰਦਾ। ਬਾਕੀ ਜਿਹੜੇ ਹੋਰ ਸ਼ਹਿਰਾਂ ਦੇ ਵਿੱਚ ਹੋਰ KVKਆਂ ਦੇ ਵਿੱਚ ਕਿਸਾਨ ਮੇਲੇ ਹੁੰਦੇ ਨੇ, ਉਹ ਇੱਕ ਇੱਕ ਦਿਨ ਦੇ ਹੁੰਦੇ ਨੇ, ਤੇ ਯੂਨੀਵਰਸਿਟੀ ਦਾ ਜਿਹੜਾ ਮੇਨ ਕੈਂਪਸ ਹੈ ਉੱਥੇ ਜਿਹੜਾ ਉਹ 2 ਦਿਨ ਦਾ ਕਿਸਾਨ ਮੇਲਾ ਹੁੰਦਾ। ਤੇ ਇਸ ਵਾਰ ਨਾ ਕੁਛ ਕੁ ਜਿਹੜੇ ਬਦਲਾਵ ਕੀਤੇ ਨੇ, ਜਿਵੇਂ ਪੰਜਾਬ ਦੇ ਮੌਜੂਦਾ ਹਾਲਾਤ ਨੇ, ਜਿਵੇਂ ਹੜ੍ਹਾਂ ਕਰਕੇ ਕਾਫੀ ਇਲਾਕੇ ਜਿਹੜੇ ਉਹ ਪ੍ਰਭਾਵਿਤ ਹੋਏ ਨੇ, ਉਸ ਕਰਕੇ ਦੋ ਜਗ੍ਹਾ ਜਿਹੜੇ ਕਿਸਾਨ ਮੇਲੇ ਉਹ ਇਸ ਵਾਰ ਹੋ ਨਹੀਂ ਰਹੇ, ਉੱਥੇ ਦੀਆਂ ਤਰੀਕਾਂ ਜਿਹੜੀਆਂ ਉਹ ਕੈਂਸਲ ਕੀਤੀਆਂ ਨੇ। ਜਿਵੇਂ ਪਟਿਆਲੇ ਦੇ ਵਿੱਚ ਜਿਹੜਾ KVK ਆ, ਉਹਦੀ ਕੋਈ ਵੀ ਡੇਟ ਇੱਥੇ ਜਿਹੜੀ ਉਹ ਆਈ ਨਹੀਂ ਹੈਗੀ। ਮੈਂ ਇਹਨਾਂ ਦੀ ਲਿਸਟ ਜਿਹੜੀ ਯੂਨੀਵਰਸਿਟੀ ਦੀ ਵੈਬਸਾਈਟ ਤੇ ਆ, ਜਿਹੜਾ ਖੇਤੀ ਸੰਦੇਸ਼ ਆਉਂਦਾ ਹੁੰਦਾ ਉਹਦੇ ਤੇ, ਉਹਦੇ ਵਿੱਚ ਜਿਹੜੀ ਤਰੀਕਾਂ ਜਿਹੜੀਆਂ ਉਹ ਦਿੱਤੀਆਂ ਹੁੰਦੀਆਂ ਨੇ, ਉਹ ਮੈਂ ਇੱਥੇ ਲਿਸਟ ਤੁਹਾਨੂੰ ਲਾ ਦੂੰਗਾ, ਤੁਸੀਂ ਸਕਰੀਨ ਤੇ ਜਿਹੜੀ ਉਹ ਦੇਖ ਰਹੇ ਹੋ। ਇਹਨਾਂ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੇ ਉਹ ਮੇਲੇ ਹੋ ਰਹੇ ਨੇ। ਇੱਕ ਤਾਂ ਜੀ ਪਟਿਆਲੇ ਦੇ ਵਿੱਚ ਕਿਸਾਨ ਮੇਲੇ ਦੀ ਲਿਸਟ ਇਹਦੇ 'ਚ ਨਹੀਂ ਆਈ, ਤੇ ਦੂਜੇ ਨੰਬਰ ਤੇ ਗੁਰਦਾਸਪੁਰ ਦੀ ਨਹੀਂ ਆਈ, ਕਿਉਂਕਿ ਪਟਿਆਲੇ ਦਾ ਕੁਛ ਕੁ ਏਰੀਆ ਜਿਹੜਾ ਹੜ੍ਹਾਂ ਕਰਕੇ ਪ੍ਰਭਾਵਿਤ ਹੋਇਆ, ਜਿਵੇਂ ਘੱਗਰ ਨੇ ਜਿਹੜੀ ਉਹ ਮਾਰ ਕੀਤੀ ਹੈ। ਬਾਕੀ ਗੁਰਦਾਸਪੁਰ ਦਾ ਜਿਹੜਾ ਇਲਾਕਾ ਆਪਾਂ ਨੂੰ ਪਤਾ ਹੀ ਆ, ਡੇਰਾ ਬਾਬਾ ਨਾਨਕ ਦਾ ਇਲਾਕਾ, ਰਾਵੀ ਦਰਿਆ ਨੇ ਉੱਥੇ ਮਾਰ ਕੀਤੀ ਆ, ਉਸ ਕਰਕੇ ਉੱਥੇ ਕਿਸਾਨ ਮੇਲੇ ਇਸ ਸਾਲ ਸਤੰਬਰ ਦੇ ਵਿੱਚ ਨਹੀਂ ਹੋ ਰਹੇ, ਹਨਾ। ਜਿਹੜੀ ਹੁਣ ਇਸ ਟਾਈਮ ਜਿਹੜੀ ਆਪਣੇ ਕੋਲ ਲਿਸਟ ਹੈ। ਤੇ ਅੱਜ ਜਿਹੜੀ ਤਰੀਕ 13 ਸਤੰਬਰ ਹੈ, 13 ਸਤੰਬਰ ਨੂੰ ਆਪਾਂ ਵੀਡੀਓ ਜਿਹੜੀ ਉਹ ਬਣਾ ਰਹੇ ਹਾਂ ਯੂਨੀਵਰਸਿਟੀ ਦੀ ਵੈਬਸਾਈਟ ਦੇ ਅਨੁਸਾਰ। ਤੇ 26 ਤੇ 27 ਸਤੰਬਰ ਨੂੰ ਜਿਹੜਾ ਉਹ ਮੇਲਾ ਯੂਨੀਵਰਸਿਟੀ ਦੇ ਵਿੱਚ ਹੋਊਗਾ ਜੀ। ਤੇ ਉਸ ਤੋਂ ਅੱਗੇ ਜਿਹੜਾ ਉਹ ਮੇਲਾ ਹੋਣ ਜਾ ਰਿਹਾ ਜੀ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਸਾਹਿਬ। ਨਾਗ ਕਲਾਂ ਜਹਾਂਗੀਰ ਨਾਮ ਦੀ ਜਿਹੜੀ ਉਹ ਜਗ੍ਹਾ, ਉੱਥੇ ਇਹਨਾਂ ਦਾ KVK centre ਬਣਿਆ ਹੋਇਆ, ਉੱਥੇ ਮੇਲਾ ਹੋਊਗਾ ਜੀ 1 ਅਕਤੂਬਰ ਨੂੰ। ਤੇ ਕੁੱਲ ਇਹ ਇਸ ਵਾਰ ਜਿਹੜੇ ਉਹ ਪੰਜ ਕਿਸਾਨ ਮੇਲੇ ਲੱਗ ਰਹੇ ਨੇ ਪੰਜ ਥਾਵਾਂ ਤੇ ਵੱਖੋ ਵੱਖਰੀਆਂ ਤੇ। ਪਹਿਲਾ ਕਿਸਾਨ ਮੇਲਾ ਫਰੀਦਕੋਟ 18 ਸਤੰਬਰ, ਦੂਜਾ ਬੱਲੋਵਾਲ ਸੌਂਖੜੀ 20 ਸਤੰਬਰ, ਤੇ ਉਸ ਤੋਂ ਬਾਅਦ ਤੀਜੇ ਨੰਬਰ ਤੇ 26 ਤੇ 27 ਨੂੰ ਲੁਧਿਆਣੇ ਮੇਨ ਕੈਂਪਸ ਯੂਨੀਵਰਸਿਟੀ ਦੇ PAU 'ਚ, ਤੇ ਉਸ ਤੋਂ ਬਾਅਦ 'ਚ 30 ਸਤੰਬਰ ਨੂੰ ਬਠਿੰਡੇ ਜੀ, ਤੇ 1 ਅਕਤੂਬਰ ਨੂੰ ਨਾਗ ਕਲਾਂ ਜਹਾਂਗੀਰ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਫਰੀਦਕੋਟ ਤੋਂ ਹੋ ਰਹੀ ਹੈ। ਤੇ ਇਸ ਵੀਡੀਓ ਦੇ ਵਿੱਚ ਸਾਰੀਆਂ ਆਪਾਂ ਤਰੀਕਾਂ ਤੁਹਾਨੂੰ ਦੱਸੀਆਂ ਹੀ ਨੇ, ਬਾਕੀ ਲਿਸਟ ਮੈਂ ਸਾਰੀ ਸਕਰੀਨ ਦੇ ਉੱਪਰ ਚਲਾ ਦੂੰਗਾ। ਬਹੁਤ ਵੀਰਾਂ ਭਾਈਆਂ ਦੇ ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਨੇ ਵੀ ਤੁਸੀਂ ਤਰੀਕਾਂ ਦੱਸਿਆ ਕਰੋ, ਉਸ ਕਰਕੇ ਵੀਡੀਓ ਜਿਹੜੀ ਆਪਾਂ ਸਾਰੀ ਉਹ ਬਣਾਈ ਹੈ। ਬਾਕੀ ਪਿਛਲੇ ਸਾਲ ਵੀ ਆਪਾਂ ਵੀਡੀਓ ਸਾਰੀਆਂ ਬਣਾਈਆਂ ਸੀਗੀਆਂ ਕਿਸਾਨ ਮੇਲੇ ਦੀਆਂ। ਇਸ ਸਾਲ ਵੀ ਕਿਸਾਨ ਮੇਲਿਆਂ ਦੀਆਂ ਵੀਡੀਓ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ ਆਪਣੇ ਚੈਨਲ ਤੇ, ਮੇਨ ਕੈਂਪਸ ਦੇ ਵਿੱਚ ਜਿਹੜਾ ਉਹ ਮੇਲਾ ਹੋਊਗਾ। ਤੇ ਇਹ ਕੁਛ ਕੁ ਕਲਿੱਪਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਪਿਛਲੇ ਵਾਰ ਜਿਹੜਾ ਕਿਸਾਨ ਮੇਲਾ ਹੋਇਆ ਸੀ ਉਹਦੀਆਂ ਨੇ, ਮਾਰਚ ਮਹੀਨੇ ਦੇ ਵਿੱਚ 2025 'ਚ। ਇਸ ਤਰ੍ਹਾਂ ਦਾ ਸਾਰਾ ਕਿਸਾਨ ਮੇਲਾ ਹੁੰਦਾ ਯੂਨੀਵਰਸਿਟੀ ਦੇ ਮੇਨ ਕੈਂਪਸ 'ਚ। ਤੇ ਇੱਥੇ ਵੱਖੋ ਵੱਖਰੇ ਔਰਗੈਨਿਕ ਪ੍ਰੋਡਕਟ ਵਾਲੇ ਵੀ ਪਹੁੰਚਦੇ ਨੇ। ਜਿਹੜੇ ਕਿਸਾਨ ਵੀਰ ਜਾਂਦੇ ਨੇ ਉਹਨਾਂ ਨੂੰ ਤਾਂ ਚਲੋ ਪਤਾ ਹੋਣਾ ਹੈ ਨਾ, ਤੇ ਜੇ ਕੋਈ ਨਵਾਂ ਇਸ ਵਾਰ ਜਾ ਰਿਹਾ ਉਹਨਾਂ ਲਈ ਆਪਾਂ ਜਾਣਕਾਰੀ ਦੇ ਦਿੰਦੇ ਹਾਂ। ਬਾਕੀ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਇੰਪਲੀਮੈਂਟਸ ਕੰਪਨੀਆਂ ਬਣਾਉਂਦੀਆਂ ਨੇ ਉਹ ਆਉਂਦੀਆਂ ਨੇ, ਵੱਖੋ ਵੱਖਰੀਆਂ ਕੰਪਨੀਆਂ, ਟਰੈਕਟਰ ਵਾਲੀਆਂ ਕੰਪਨੀਆਂ ਜਾਂ ਹੋਰ ਖੇਤੀਬਾੜੀ ਦੇ ਜਿਹੜੇ ਸੰਦ, ਬਾਕੀ ਜਾਂ ਜਿਹੜੇ ਮਤਲਬ ਯੂਨੀਵਰਸਿਟੀ ਨਾਲ ਕਿਸਾਨ ਜਿਨ੍ਹਾਂ ਨੇ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਹੋਈ ਹੈ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਬਣਾਉਂਦੇ ਨੇ, ਪ੍ਰੋਡਕਟ ਤਿਆਰ ਕਰਦੇ ਨੇ, ਉਹ ਸਾਰੇ ਇੱਥੇ ਜਿਹੜੇ ਉਹ ਪਹੁੰਚਦੇ ਨੇ। ਇਹ ਸਾਰਾ ਤਰੀਕਾਂ ਦਾ ਜਿਹੜੀ ਸੂਚੀ ਸੀਗੀ, ਤਰੀਕਾਂ ਦੀ ਜਿਹੜੀ ਲਿਸਟ ਆਪਾਂ ਤੁਹਾਡੇ ਨਾਲ ਜਿਹੜੀ ਉਹ ਸਾਂਝੀ ਕੀਤੀ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਤੰਬਰ ਮਹੀਨੇ ਦੇ ਜਿਹੜੇ ਉਹ ਕਿਸਾਨ ਮੇਲੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮੇਲੇ ਸ਼ੁਰੂ ਹੋਣਗੇ, ਆਪਾਂ ਤੁਹਾਡੇ ਨਾਲ ਸਾਰੀਆਂ ਵੀਡੀਓਜ਼ ਜਿਹੜੀਆਂ ਉਹ ਸਾਂਝੀਆਂ ਕਰਾਂਗੇ। ਬਾਕੀ ਇਸ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਆਪਾਂ ਤੁਹਾਨੂੰ ਜਾਣਕਾਰੀ ਸਾਰੀ ਦੇਣੀ ਸੀ ਕਿਸਾਨ ਮੇਲਿਆਂ ਬਾਰੇ, ਤੇ ਵੀਡੀਓ ਨੂੰ ਅੱਗੇ ਤੁਸੀਂ ਜ਼ਰੂਰ ਸ਼ੇਅਰ ਕਰਿਓ ਹੋਰ ਕਿਸਾਨ ਭਰਾਵਾਂ ਤੱਕ, ਤਾਂ ਕਿ ਵੱਧ ਤੋਂ ਵੱਧ ਕਿਸਾਨ ਭਰਾਵਾਂ ਨੂੰ ਪਤਾ ਲੱਗ ਸਕੇ। ਕਿਉਂਕਿ ਇੱਕ ਲਿਸਟ ਪਹਿਲਾਂ ਜਿਹੜੀ ਉਹ ਯੂਨੀਵਰਸਿਟੀ ਦੀ ਆਈ ਸੀ ਪੁਰਾਣੀ, ਉਹ ਤੋਂ ਥੋੜ੍ਹਾ ਜਿਹਾ ਹੁਣ ਬਦਲਾਅ ਹੋਇਆ ਤਰੀਕਾਂ ਦਾ, ਤਾਂ ਮੈਂ ਕਿਹਾ ਇਸ ਕਰਕੇ ਤੁਹਾਡੇ ਨਾਲ ਜਾਣਕਾਰੀ ਆਪਾਂ ਜ਼ਰੂਰ ਸਾਂਝੀ ਕਰੀਏ। ਇੱਕ ਲਿਸਟ ਪਹਿਲਾਂ ਹੋਰ ਸੀ ਤੇ ਉਹਦੀਆਂ ਤਰੀਕਾਂ ਦਾ ਥੋੜ੍ਹਾ ਜਿਹਾ ਫਰਕ ਸੀਗਾ, ਇਸ ਕਰਕੇ ਇਹਨਾਂ ਨੇ ਥੋੜ੍ਹੀਆਂ ਜਿਹੀਆਂ ਤਰੀਕਾਂ ਅੱਗੇ ਪਿੱਛੇ ਕਰੀਆਂ ਨੇ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਦੇਖ ਕੇ। ਸੋ ਇਸ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਸਾਰੀਆਂ ਤਰੀਕਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊ। ਅੱਗੇ ਹੋਰ ਭਰਾਵਾਂ ਨਾਲ, ਕਿਸਾਨਾਂ ਨਾਲ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।